ਮੈਂ ਲੱਗੀ ਜੀ ਰੋਟੀ ਬਣਾਉਣ, ਕਿਉਂਕਿ ਇਹ ਵੀ ਉੱਠ ਕੇ ਹਟੀ ਹਾਂ ਮੈਂ ਅੱਜ ਸੁਬਾਹ। ਤਾਂ ਪਤਾ ਨਹੀਂ ਕਿਆ ਹੋਇਆ, ਪਹਿਲਾਂ ਤਾਂ ਠੀਕ ਤੀ ਇੱਕੋ ਲਖਤ, ਫਿਰ ਦਰਦ ਹੋਣ ਲੱਗਾ ਢੂਹੀ ਮਾ। ਦੀ ਇਹ ਚਾਹ ਬਣਾ ਲਈ ਤੀ ਮੈਂਨੇ ਸਵੇਰੇ ਹੀ, ਤੇ ਦੀਦੀ ਭਾਂਡੇ ਧੋ ਗਿਆ, ਚਾਹ ਵਾਲੇ ਹੋਏ ਨੇ ਜਿਹੜੇ ਨਿਆਣੇ ਉੱਠੇ ਨੇ। ਤੇ ਉਹਦੇ ਨੀ ਕਿਆ ਕਿਆ ਕਰੀ ਜਾਂਦੀਆਂ ਨੇ ਦੋਨੋਂ ਜਣੀਆਂ। ਦੋ ਜਣੀਆਂ ਆ ਸੀਗੀਆਂ, ਆਪਣਾ ਆਪਣਾ ਲੱਗੀਆਂ ਹੋਈਆਂ ਨੇ, ਤੇ ਦੋ ਉਧਰ ਟੀਵੀ ਦੇਖ ਰਹੀਆਂ ਨੇ। ਅੱਜ ਦੇ ਵਲੋਗ ਦੀ ਸ਼ੁਰੂਆਤ ਯੂੰ ਹੁੰਦੀ ਆ। ਬਾਕੀ ਜੀ ਮਿਲਦੇ ਆ ਤੁਹਾਨੂੰ ਥੋੜ੍ਹੀ ਸੀ ਦੇਰ ਮਾ, ਹੌਲੀ ਹੌਲੀ ਕੰਮ ਨਿਬੇੜੂੰਗੀ ਅੱਜ, ਕਿਉਂਕਿ ਤਬੀਅਤ ਠੀਕ ਸੀ ਨਹੀਂ ਹੈਗੀ ਥੋੜ੍ਹੀ। ਫਿਰ ਮਿਲਦੇ ਆ। ਲੋ ਜੀ, ਮੈਂਨੇ ਝਾੜੂ ਮਾਰ ਲਿਆ ਅਬ। ਨਿਆਣੇ ਆਪਣਾ ਪਤਾ ਨਹੀਂ ਕਿਆ ਕਿਆ ਖੇਡੀ ਜਾਂਦੇ ਨੇ। ਦੇਖਣ ਦਾ ਮੰਮਾ ਬਾਰੀ। ਲਾਈਟ ਅੱਜ ਆ ਰਹੀ ਸਾਡੀ ਫੇਰ ਖਰਾਬ ਹੋ ਰਹੀ ਹੈ, ਡਿਮ ਹੋ ਰਹੀ। ਤੇ ਇੱਧਰ ਧੋ ਰਹੀ ਮੈਂ ਭਾਂਡੇ, ਕੁਛ ਕੁ ਧੋ ਲਈ ਹੈ, ਕੁਛ ਕੁ ਰਹਿ ਗਈ ਹੈ। ਠੀਕ ਹੈ ਜੀ, ਫਿਰ ਇਸ ਤੋਂ ਬਾਅਦ ਆਪਾਂ ਕਰਾਂਗੇ ਗੈਸ ਸਾਫ਼। ਲੋ, ਮੈਂਨੇ ਗੈਸ ਸਾਫ਼ ਵੀ ਕਰ ਲਿਆ, ਪੋਚਾ ਵੀ ਲਾ ਦਿਆ। ਤੇ ਮੈਂਨੇ ਲਈਆਂ ਨੇ ਅੱਜ ਬੋਤਲਾਂ ਪਾਣੀ ਵਾਲੀਆਂ। ਦੇਖੋ ਜੀ, ਮੈਂਨੇ ਧਰਤੀ ਚਾਹ, ਠੀਕ ਆ। ਉੱਧਰ ਨਿਆਣੇ ਬਾਹਰ ਖੇਡ ਰਹੇ ਨੇ ਤੇ ਬਸ ਝਾੜੂ ਲਗਾਉਂਗੀ ਇਹਨਾਂ ਨੇ, ਕਿਉਂਕਿ ਗੰਦ ਪਾ ਦਿਆ। ਫਿਰ ਥੋੜਾ ਸਾ ਪੜੀ ਤੀ ਉਹ ਜ਼ੁਕਾਮ ਕਰਕਾ, ਉਹ ਵੀ ਨਹੀਂ ਇਹਨਾਂ ਨੇ ਵੜਨ ਦੇ, ਰਾੜ ਪਾ ਕੇ ਰੱਖਿਆ। ਦੇਖਿਓ ਜੀ, ਨੇਰੀ ਆਈ ਇਹ ਵੀ ਇੱਕੋ ਲਖਤ ਕਿੰਨੀ, ਸਾਰਾ ਗੰਦ ਪਾ ਦੀ। ਇਹ ਮੈਂ ਝਾੜੂ ਲਾ ਕੇ ਹਟੀ ਤੀ ਸਾਰੇ ਕਿਤੇ, ਲੈ ਸਾਰਾ ਗੰਦ ਪਾ ਦਿਆ ਉਹਦਾ ਨੇਰੀ ਨੇ। ਇਹ ਦੇਖੋ। ਨੇਰੀ ਬਾਅਦ ਮੇ ਆਵਾ, ਲਾਈਟ ਪਹਿਲਾਂ ਭਜਾ ਦਿੰਦੇ ਨੇ। ਪਤਾ ਨਹੀਂ ਕਿੱਡਾ ਕੁ ਤੂਫਾਨ ਆਂਦਾ।
ਹਾਂਜੀ, ਸਾਰੇ ਠੀਕ ਠਾਕ ਹੋ ਜੀ? ਲੈ ਜੀ, ਅੱਜ ਆਪਾਂ ਬਣਾ ਰਹੇ ਆ ਜੀ ਪੂਰੀਆਂ। ਜੋਤੀ ਦੀਦੀ ਕਹਿਤੀ, ਕਹਿ ਰਹੀ ਅੱਜ ਪੂਰੀਆਂ ਖਾਣੇ ਕਾ ਮਨ ਆ। ਮੈਂ ਕਿਹਾ ਚੱਲ ਪੂਰੀਆਂ ਬਣਾ ਦੇ ਆ ਭਾਈ। ਇਸ ਕਰਕੇ ਅੱਜ ਆਪਾਂ ਬਣਾ ਰਹੇ ਆ ਪੂਰੀਆਂ ਛੋਲੇ। ਜਿਹਨੂੰ ਜਿਹਨੂੰ ਖਾਣੇ ਆ, ਉਹ ਸਾਰੇ ਸਾਡੇ ਘਰ ਆ ਸਕਦੇ ਆ। ਠੀਕ ਹੈ ਜੀ। ਬਾਕੀ ਥਮੇ ਕਿਆ ਕਰ ਰਹੇ ਦੀਦੀ ਜਾ?
ਮੈਂ ਕੁਛ ਨਹੀਂ ਕਰ ਰਹੀ।
ਕੁਛ ਨਹੀਂ ਕਰ ਰਹੀ, ਫਿਰ ਕੁਛ ਕਰ ਲੈ।
ਭਾਂਡੇ ਧੋ ਕੇ ਹਟੀ।
ਅੱਜ ਅੱਜ ਦੀਦੀ ਨੇ ਦੋ ਟੋਕਰੇ ਭਾਂਡੇ ਕੇ ਮਾਂਜੇ, ਕਿਉਂ? ਕਿਉਂਕਿ ਅੱਜ ਮੈਂ ਹੋ ਗਈ ਥੀ ਬਿਮਾਰ, ਫਿਰ ਮੰਨੇ ਨਹੀਂ ਮਾਂਜੇ ਭਾਂਡੇ, ਇਸ ਕਰਕੇ ਅੱਜ ਇਹਨੇ ਇਕੱਠੇ ਕਰਕੇ ਫਿਰ ਦੋ ਦੋ ਟੋਕਰੇ ਇਕੱਠੇ ਮਾਂਜੇ।
ਤੇਲ ਗਰਮ ਹੋ ਗਿਆ ਜ਼ਿਆਦਾ, ਬੰਦ ਕਰ ਦੂੰ।
ਕੋਲੀ ਮੈਂ ਪਾਈਦਾ ਹੁੰਦਾ ਨਾ ਫਿਰ।
ਹੈਂ?
ਕੋਲੀ ਮੈਂ ਪਾਈਦਾ ਹੁੰਦਾ।
भाई कोली काली का नहीं, मैं मैं देसी देसी काम चला रहा इतना शहरी टॉप बंदे नहीं हम है। और मेरा तो नहीं चला, शुक्र करी भी तेरे कहने पर ले ली, नहीं बेलने कल बना देगा।
ਮੇਰੀ ਫਰਮਾਇਸ਼ ਤਾਂ ਬਣਦੀਆਂ ਨੇ ਪੂਰੀਆਂ।
नहीं, मैं तो बेलने बेलने के लो बना के पासा करूँगा।
ਦੇਖ ਲੈ, ਆ ਹੁੰਦੀ ਆ ਭੈਣ, ਮੈਂ ਬਿਮਾਰ ਵੀ ਆ, ਢੂਹੀ ਮੈਂ ਦਰਦ ਹੋ ਰਿਹਾ। ਮੈंने ਕਿਹਾ ਮੈंने ਪੂਰੀਆਂ ਖਾਣੀਆਂ ਨੇ, ਫਿਰ ਵੀ ਬਣਾ ਰਹੀ ਆ। ਮੈਂ ਕਿਹਾ ਤਾਂ ਮੈਂ ਕਿਹਾ ਚੱਲ ਮੈਂ ਬਣਾ ਲੂੰਗੀ, ਕਹਿੰਦੀ ਨਾ, ਕਹਿੰਦੀ ਕੋਈ ਨਹੀਂ ਮੈਂ ਬਣਾ ਦਿੰਦੀ ਆ।
चल फिर क्या हो गया, ये तो मेरी तारीफ कर रही कि मेरी बेइज्जती कर रही है?
ਫਟੇ ਨੂੰ ਤੁਹਾਡਾ। ਠੀਕ ਆ।
चल ठीक है, फिर मिलते हैं थोड़ी सी देर में जी।